ਸਭ ਤੋਂ ਪਹਿਲਾਂ ਤੁਹਾਨੂੰ ਹੀਰੋ ਫਿਲਮ ਦੀ ਬੰਸਰੀ ਸੁਣਾਉਣਾ, ਜਿਹੜੀ ਮੈਨੂੰ ਬਹੁਤ ਵਧੀਆ ਲੱਗਦੀ ਵਜਾਉਣ ਦੀ।
ਫਿਲਮ ਸਟਾਰਾਂ ਦੀਆਂ ਲੋਕਾਂ ਦੀਆਂ ਆਵਾਜ਼ਾਂ ਕੱਢ ਦਿੰਦੇ ਨੇ। ਇੱਕ ਸੀਟੀ ਦੀ ਕਲਾ ਦੱਸੀ ਜਾ ਰਹੀ ਹੈ ਤੁਹਾਡੇ ਕੋਲ, ਉਹ ਸੀਟੀ ਦੀ ਕਲਾ ਕੀ ਹੈ?
ਸੀਟੀ ਮੈਂ ਗਾਣਿਆਂ 'ਤੇ ਵਜਾ ਲੈਂਦਾ, ਮਿਊਜ਼ਿਕ 'ਤੇ ਵਜਾ ਲੈਂਦਾ, ਬਸ ਇਹ ਮੇਰਾ ਸ਼ੌਕ ਹੈ ਤੇ ਇਹੀ ਮੈਨੂੰ ਆਉਂਦਾ ਜੀ। ਜਦੋਂ ਮੁਹੱਬਤੇ ਫਿਲਮ ਆਈ, ਕਰੀਬ ਫਿਲਮ ਆਈ, ਉਹਦੇ ਵਿੱਚ ਸੀਟੀ ਪਹਿਲੀ ਵਾਰੀ ਮੈਂ ਸੁਣੀ ਸੀ। ਉੱਥੇ ਤੱਕ ਦਾ ਫੰਕਸ਼ਨ ਜਿਹੜਾ ਸੀਗਾ ਫੇਅਰਵੈਲ ਪਾਰਟੀ, ਮੈਂ ਉਹ ਵੀ ਅਟੈਂਡ ਨਹੀਂ ਕਰ ਪਾਇਆ ਸੀ, ਸਿਰਫ ਪੈਸਿਆਂ ਦੀ ਵਜ੍ਹਾ ਕਰਕੇ ਤੇ ਕੱਪੜਿਆਂ ਦੀ ਵਜ੍ਹਾ ਕਰਕੇ। ਸਾਡੇ ਦੋ ਸੈਕਸ਼ਨ ਸੀ, ਅਸੀਂ 75 ਮੁੰਡੇ ਸੀ ਉਸ ਟਾਈਮ, ਤੇ 75 ਦੇ ਵਿੱਚੋਂ ਸਰ ਤੁਸੀਂ ਆਪ ਹੀ ਸੋਚੋ, ਜੇ 74 ਚਲੇ ਜਾਣ ਤੇ ਇੱਕ ਰਹਿ ਜਾਵੇ, ਤੇ ਜਿਹੜਾ ਘਰੇ ਰਿਹਾ ਹੋਊਗਾ, ਨੋਰਮਲੀ ਜਿਹੀ ਗੱਲ ਹੈ ਜੀ, ਦਿਲ ਤੇ ਉਹਦਾ ਹੀ ਦੁਖੀ ਹੋਣਾ, 74 ਦਾ ਨਹੀਂ ਹੋਣਾ। ਤੇ ਬਸ ਉਹਨਾਂ ਦੀਆਂ ਫੋਟੋਆਂ ਦੇਖਦਾ ਸੀ, ਬਸ ਸਪੋਰਟ ਹੀ ਹੈ ਨਹੀਂ ਸੀ ਕੋਈ। ਗਰੀਬੀ ਨੇ ਆਪਣੀ ਉਹ ਛਾਪ ਛੱਡੀ ਨਹੀਂ ਆਪਣੇ ਤੋਂ। ਅੱਜ ਚਲੋ ਪਰਮਾਤਮਾ ਦੀ ਦਇਆ ਨਾਲ ਹਾਲਾਤ ਸਹੀ ਆ, ਬਟ ਦਿਲ 'ਚੋਂ ਕਸਕ ਰਹਿ ਜਾਂਦੀ ਆ ਗਾਇਕੀ ਵਾਲੀ ਵੀ ਜੇ ਉਸ ਦਿਨ ਮੇਰੇ ਕੋਲ ਰੁਪਈਆ ਹੁੰਦਾ, ਮੈਂ ਵੀ ਕਿਤੇ ਕਾਮਯਾਬ ਹੋ ਜਾਂਦਾ। ਬਾਹਲਾ ਵੱਡਾ ਨਹੀਂ ਕਹਿੰਦਾ, ਪਰ ਸਿੰਗਰਾਂ ਵਾਲੀ ਲਾਈਨ ਦੇ ਵਿੱਚ ਤਾਂ ਸ਼ਾਇਦ ਜਾ ਕੇ ਖੜਾ ਹੋਈ ਜਾਂਦਾ। ਸਾਹ ਤਾਂ ਦੇਖੋ ਜ਼ੋਰ ਲੱਗਦਾ ਜੀ, ਗਾਉਂਦਿਆਂ ਵੀ ਜ਼ੋਰ ਲੱਗਦਾ, ਸੀਟੀ ਵਜਾਉਂਦਿਆਂ ਵੀ ਜ਼ੋਰ ਲੱਗਦਾ। ਹੈ ਤਾਂ ਉਹੀ ਚੀਜ਼ ਹੀ, ਸਾਹ ਹੀ ਆ ਜਿਹਦਾ ਆਉਣਾ ਜਾਣਾ ਅੰਦਰ ਨੂੰ, ਤੇ ਜ਼ੋਰ ਤੇ ਲੱਗਦਾ, ਬਟ ਅਭਿਆਸ ਹੀ ਆ ਸਾਰਾ ਕੁਝ ਜੀ। ਕਿ ਕੁੱਲੇ ਟੁੱਟ ਗਏ ਨੇ ਕਾਬਾਂ ਦੇ, ਉਹ ਸੋਹਣਿਆ, ਓਏ ਕੁੱਲੇ ਟੁੱਟ ਗਏ ਨੇ ਕਾਬਾਂ ਦੇ, ਇਹ ਬੰਦ ਕਰੋ ਚਿੱਟਾ ਵੇਚਣਾ, ਤੇ ਬੱਚੇ ਮੁੱਕ ਚੱਲੇ ਮਾਵਾਂ ਦੇ, ਓਏ ਬੱਚੇ ਮੁੱਕ ਚੱਲੇ ਮਾਵਾਂ ਦੇ। ਮੇਰਾ ਤਾਂ ਇਹੀ ਮੈਸੇਜ ਆ ਜੀ, ਜਿਹੜਾ ਕਹਿੰਦੇ ਪੈਕਟਾਂ ਦੇ ਪੈਕਟ ਫੜੇ ਜਾਂਦੇ ਨੇ ਜੀ, ਜੇ ਸਾਡੇ ਦੇਸ਼ ਦੀਆਂ ਸਰਕਾਰਾਂ ਚੱਲਦੀਆਂ ਹੋਣ, ਇੰਨੀ ਇੱਕ ਬੂੰਦ।
ਸਵਾਗਤ ਹੈ ਤੁਹਾਡਾ ਡੇਲੀ ਪੋਸਟ ਤੇ। ਅੱਜ ਤੁਹਾਨੂੰ ਉਸ ਸ਼ਖਸ ਨਾਲ ਅਸੀਂ ਮਿਲਾਵਾਂਗੇ। ਅਲੱਗ-ਅਲੱਗ ਤਰ੍ਹਾਂ ਦੀ ਆਪਾਂ ਗਾਇਕੀਆਂ ਵੀ ਦੇਖੀਆਂ ਨੇ, ਹਰ ਤਰ੍ਹਾਂ ਦੇ। ਸਟਾਰਟਿੰਗ ਜਦੋਂ ਆਪਣੇ ਬਜ਼ੁਰਗ ਯਮਲਾ ਜੱਟ ਜੀ ਤੂੰਬੀ ਦੇ ਨਾਲ ਸਾਜ਼ ਲੈ ਕੇ ਆਏ ਸੀ ਪੰਜਾਬ, ਜਦੋਂ ਸੱਭਿਆਚਾਰ ਸ਼ੁਰੂ ਕੀਤਾ। ਅੱਜ ਮੈਂ ਉਸ ਸ਼ਖਸ ਨਾਲ ਤੁਹਾਨੂੰ ਮਿਲਾਵਾਂਗਾ ਵੀ ਹਰ ਤਰ੍ਹਾਂ ਦਾ ਸਾਜ਼ ਵੀ ਦੇਖਿਆ ਸੀ, ਅੱਜ ਮੂੰਹ ਨਾਲ ਵੀ ਇੱਕ ਸਾਜ਼ ਵਜਾਇਆ ਜਾਂਦਾ ਹੈ, ਉਹ ਦੇਖਾਂਗੇ। ਔਰ ਕਾਫੀ ਲੋਕਾਂ ਨੂੰ ਮੈਸੇਜ ਵੀ ਦਿੱਤਾ ਇਹਨਾਂ ਨੇ ਕੁਝ ਗਾਣਿਆਂ ਰਾਹੀਂ। ਮਿਲਦੇ ਹਾਂ, ਕੀ ਗੱਲਬਾਤ ਸੀ ਇਹਨਾਂ ਭਾਜੀ ਦੇ ਨਾਲ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੀ ਬਲਵਿੰਦਰ ਕੁਮਾਰ, ਤੇ ਏਰੀਏ 'ਚ ਸਾਰੇ ਮਾਰਲ ਕਹਿੰਦੇ ਆ ਜੀ ਮੈਨੂੰ।
ਅੱਛ- ਸਰ, ਮੱਲ ਜਾਣਿਆ ਜਾਂਦਾ ਤੁਹਾਨੂੰ, ਇਸ ਨਾਮ ਤੇ ਮੱਲ ਜਾਣਿਆ ਜਾਂਦਾ। ਮੱਲ ਸਾਹਿਬ, ਤੁਸੀਂ ਇੱਕ ਇਹ ਦੱਸੋ, ਇੱਕ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਸੀਟੀ ਦੇ ਨਾਲ ਕਲਾ ਦਿਖਾ ਰਹੇ ਹੋ ਆਪਣੀ, ਕੀ ਕਲਾ ਕੀ ਹੈ, ਕਿਵੇਂ ਤੁਸੀਂ ਇਹ ਕਲਾ ਦੇ ਤੁਹਾਡੇ ਦੀ ਨੌਲੇਜ ਚ ਆਈ ਹੈ?
ਹਾਂਜੀ, ਮੈਂ ਜੀ ਸੀਟੀ ਵਜਾ ਲੈਂਦਾ ਕਿਸੇ ਵੀ ਗਾਣੇ 'ਤੇ। ਕਾਫੀ ਜਿਵੇਂ ਮਤਲਬ ਸੈਡ Song ਆਉਂਦੇ, ਉਹਨਾਂ 'ਤੇ ਜ਼ਿਆਦਾ ਵਧੀਆ ਵੱਜਦੀ ਆ, ਅਤੇ ਦੂਜੇ ਮਤਲਬ ਧਮਕਾਂ ਵਾਲੇ ਗਾਣਿਆਂ 'ਤੇ ਥੋੜ੍ਹੀ ਘੱਟ ਹੁੰਦੀ ਆ।
ਗੱਲ।
ਅਤੇ ਇਹ ਜਦੋਂ ਮੁਹੱਬਤੇ ਫਿਲਮ ਆਈ, ਕਰੀਬ ਫਿਲਮ ਆਈ, ਉਹਦੇ ਵਿੱਚ ਸੀਟੀ ਪਹਿਲੀ ਵਾਰੀ ਮੈਂ ਸੁਣੀ ਸੀ ਅਤੇ ਮੈਂ ਵਜਾਉਣ ਦੀ ਕੋਸ਼ਿਸ਼ ਕੀਤੀ। ਮੈਂ ਹੌਲੀ ਹੌਲੀ ਵਜਾਉਂਦਾ ਗਿਆ, ਵਜਾਉਂਦਾ ਗਿਆ, ਅਤੇ ਅਭਿਆਸ ਹੀ ਕਹਿੰਦੇ ਜਿਹੜਾ ਬੰਦਾ ਅਭਿਆਸ ਕਰਦਾ ਉਹ ਨਿਖਰਦਾ ਜ਼ਰੂਰ ਆ, ਅਤੇ ਮੈਂ ਵੀ ਕੀਤਾ ਅਤੇ ਮੈਂ ਵੀ ਨਿਖਰਿਆ ਜੀ।
ਅੱਛਾ ਸਰ, ਦੇਖਿਆ ਜਾਵੇ ਜਿੱਦਾਂ ਬਚਪਨ ਹੈ, ਬਚਪਨ ਦੇ ਵਿੱਚ ਬੜਾ ਸ਼ੌਂਕ ਹੁੰਦਾ ਹੈ ਵੀ ਮੈਂ ਇਹ ਕਰ ਲਵਾਂ, ਮੈਂ ਉਹ ਕਰ ਲਵਾਂ, ਲੇਕਿਨ ਤੁਹਾਨੂੰ ਬਚਪਨ ਦੇ ਵਿੱਚ ਇੱਕ ਸੀਟੀ ਦਾ ਸ਼ੌਂਕ ਸੀ, ਉਹ ਪੈਦਾ ਹੋਇਆ। ਉਸ ਪੈਦਾ ਹੋਣ ਤੋਂ ਬਾਅਦ ਕੋਈ ਫਿਲਮ ਇੰਡਸਟਰੀ ਜਿੱਦਾਂ ਕੋਈ ਕਿਸੇ ਦੀ ਬੈਕਗਰਾਊਂਡ ਕੀ ਮਦਦ ਵਗੈਰਾ ਮਿਲੀ, ਕਿਸੇ ਇੰਡਸਟਰੀ ਵਗੈਰਾ ਦੀ ਕੋਈ ਰੋਲ ਮਿਲਿਆ ਤੁਹਾਨੂੰ ਕਦੇ?
ਨਹੀਂ ਜੀ, ਮੈਂ ਬਸ ਇੱਕ ਜੱਗੀ 420 ਪ੍ਰੋਗਰਾਮ MH1 'ਤੇ ਕੀਤਾ ਜੀ, ਅਤੇ ਬਸ ਉਸ ਟਾਈਮ ਮੈਨੂੰ ਸੱਦਿਆ ਸੀ ਉਹਨਾਂ ਨੇ, ਕਿਰਾਇਆ ਲਾ ਕੇ ਗਏ ਸੀ, ਦੇ ਕੇ ਉਹਨਾਂ ਨੇ ਵਾਪਸੀ ਦਾ ਮੈਨੂੰ ਭੇਜਿਆ ਸੀ।
ਹੂੰ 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 ਹੂੰ
ਅਤੇ ਬਸ ਤੁਹਾਨੂੰ ਪਤਾ ਹੀ ਆ ਕਾਮਯਾਬ ਬੰਦਿਆਂ ਨੂੰ, ਚਲੋ ਵੈਸੇ ਤਾਂ ਜਿਹਦੇ ਅੰਦਰ ਕਲਾ ਹੁੰਦੀ ਆ ਉਹ ਕਾਮਯਾਬ ਹੀ ਹੁੰਦੇ ਆ, ਅਤੇ ਬਟ ਫਿਰ ਵੀ ਜ਼ਿਆਦਾਤਰ ਤਾਂ ਬੰਦਾ ਗਰੀਬੀ ਦੇ ਤਬਕੇ ਥੱਲੇ ਮਾਰਿਆ ਜਾਂਦਾ, ਅਤੇ ਸੇਮ ਸਟੋਰੀ ਉਹ ਸਾਡੇ ਨਾਲ ਵੀ ਹੋਈ ਆ, ਅਤੇ ਬਸ ਗਰੀਬੀ ਨੇ ਹੀ ਆਪਾਂ ਨੂੰ ਆਪਣੀ ਮਾਰ ਹੇਠ ਦੱਬੀ ਰੱਖਿਆ।
ਹੂੰ ਹੂੰ। ਅੱਛਾ, ਦੇਖਿਆ ਜਾਵੇ ਮਾਂ ਬੋਲੀ ਪੰਜਾਬੀ ਹੈ, ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਹੋ, ਲੇਕਿਨ ਇੱਕ ਤੁਸੀਂ ਪਤਾ ਲੱਗਿਆ ਵੀ ਇੱਕ ਸਕੂਲ ਦੇ ਟਾਈਮ ਦੇ ਵਿੱਚ ਜਦੋਂ ਕੋਈ ਵੱਡਾ ਫੰਕਸ਼ਨ ਹੁੰਦਾ ਸੀ ਸਕੂਲ ਦੇ ਵਿੱਚ, ਤੁਸੀਂ ਉਹ ਪ੍ਰੋਗਰਾਮ ਮਿਸ ਕਰ ਦਿੰਦੇ ਸੀ। ਕੀ ਕਾਰਨ ਕੀ ਸੀ ਉਹ ਮਿਸ ਕਰਨ ਦਾ ਤੁਹਾਡਾ?
ਬਸ ਗਰੀਬੀ ਹੀ ਹੈ ਜੀ ਹਰ ਚੀਜ਼ ਦੀ ਜੜ੍ਹ ਆ।
ਕੈਮਰਾ।
ਅੱਜ ਵੀ ਜ਼ਿਆਦਾਤਰ ਹਰ ਇੱਕ ਚੀਜ਼ ਦੀ ਜੜ੍ਹ ਗਰੀਬੀ ਆ, ਅਤੇ ਉਸ ਟਾਈਮ ਵੀ ਇਹੀ ਸੀ, ਬਸ ਗਰੀਬੀ ਇੰਨੀ ਹੁੰਦੀ ਸੀ ਘਰ 'ਚ ਜੀ, ਅਤੇ ਮਤਲਬ ਨਹੀਂ ਕੱਪੜੇ ਆਪਾਂ ਅਫੋਰਡ ਨਹੀਂ ਸੀ ਕਰ ਪਾਉਂਦੇ, ਘਰ ਦੇ ਖਰਚਾ ਜ਼ਿਆਦਾਤਰ।
ਹੂੰ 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 ਹੂੰ
ਅਤੇ ਮੈਂ ਆਪਣੀ ਪੰਜਵੀਂ ਤੋਂ ਲੈ ਕੇ ਪਲੱਸ 2 ਤੱਕ ਮੈਂ ਆਰੀਆ ਸਕੂਲ ਲੁਧਿਆਣਾ, ਆਪਣੇ ਪੁਰਾਣੀ ਸਬਜ਼ੀ ਮੰਡੀ, ਉੱਥੇ ਪੜ੍ਹਿਆ ਜੀ ਲਾਸਟ।
ਹੂੰ ਹੂੰ।
ਅਤੇ ਉੱਥੇ ਤੱਕ ਦਾ ਫੰਕਸ਼ਨ ਜਿਹੜਾ ਸੀਗਾ ਫੇਅਰਵੈੱਲ ਪਾਰਟੀ, ਮੈਂ ਉਹ ਵੀ ਅਟੈਂਡ ਨਹੀਂ ਕਰ ਪਾਇਆ ਸੀ, ਸਿਰਫ ਪੈਸਿਆਂ ਦੀ ਵਜ੍ਹਾ ਕਰਕੇ ਅਤੇ ਕੱਪੜਿਆਂ ਦੀ ਵਜ੍ਹਾ ਕਰਕੇ।
ਕਿਉਂ ਪੈਸਿਆਂ ਦੇ ਬੈਕਗਰਾਊਂਡ ਨਹੀਂ ਸੀ, ਮਾਂ ਬਾਪ ਦੇ ਹਾਲਾਤ ਨਹੀਂ ਸੀ ਇੱਦਾਂ ਦੇ, ਮਜਬੂਰੀ ਸੀ ਵੀ ਜਿੱਦਾਂ ਪੈਸੇ ਦੇ ਕਾਰਨ ਨਹੀਂ ਪ੍ਰੋਗਰਾਮ ਕਰ ਸਕਦੇ? ਉਸ ਤੋਂ ਬਾਅਦ ਤੁਹਾਡਾ ਮਨ ਬੜਾ ਰੋਂਦਾ ਹੋਊਗਾ।
ਹਾਂਜੀ, ਹਰ ਇੱਕ ਬੰਦੇ ਦਾ ਮਨ ਦੁਖੀ ਹੁੰਦਾ ਜੀ। ਸਾਡੇ ਦੋ ਸੈਕਸ਼ਨ ਸੀ, ਅਸੀਂ 75 ਮੁੰਡੇ ਸੀ ਉਸ ਟਾਈਮ, ਅਤੇ 75 ਦੇ ਵਿੱਚੋਂ ਸਰ ਤੁਸੀਂ ਆਪ ਹੀ ਸੋਚੋ ਜੇ 74 ਚਲੇ ਜਾਣ ਅਤੇ ਇੱਕ ਰਹਿ ਜਾਵੇ, ਅਤੇ ਜਿਹੜਾ ਘਰੇ ਰਿਹਾ ਹੋਊਗਾ, ਨੋਰਮਲੀ ਜਿਹੀ ਗੱਲ ਆ ਜੀ, ਦਿਲ 'ਤੇ ਉਹਦਾ ਹੀ ਦੁਖੀ ਹੋਣਾ, 74 ਦਾ ਨਹੀਂ ਹੋਣਾ। ਅਤੇ ਬਸ ਉਹਨਾਂ ਦੀਆਂ ਫੋਟੋਆਂ ਦੇਖਦਾ ਸੀ, ਅਤੇ ਜਾਂ ਜਿੱਦਾਂ ਵੀ ਮਤਲਬ ਉਹਨਾਂ ਦੀਆਂ ਕੋਈ ਯਾਦਾਂ ਜਾਂ ਗੱਲਾਂ ਉਹ ਮੈਂ ਸੁਣਦਾ ਸੀ, ਅਤੇ ਮਨ ਬੜਾ ਦੁਖੀ ਹੁੰਦਾ ਸੀ। ਲਾਸਟ ਟਾਈਮ ਜਦੋਂ 10ਵੀਂ ਦੇ ਵਿੱਚ ਮੁੰਡਿਆਂ ਨੇ ਦੱਸਿਆ, ਜਾਂ ਉਦੋਂ ਤਾਂ ਚਲੋ ਮੁੰਡੇ ਕੁੜੀਆਂ ਇਕੱਠੇ ਹੁੰਦੇ ਸੀ, ਗਰਲਸ ਬੋਏ ਸਾਰੇ ਇਕੱਠੇ ਹੁੰਦੇ ਸੀ, ਅਤੇ ਉਹ ਸਾਡੇ ਇੱਥੇ ਟਾਈਗਰ ਸਫਾਰੀ ਤੇ ਮੁੰਡੇ ਕੁੜੀਆਂ ਗਏ ਤੇ ਉਹਨਾਂ ਨੇ ਫੋਟੋਆਂ ਫੋਟੋਆਂ ਤੋਂ ਕੈਮਰੇ ਹੁੰਦੇ ਸੀ ਰੀਲਾਂ ਵਾਲੇ, ਤੇ ਉਹ ਮੰਗਵਾ ਲੈ ਕੇ ਗਏ ਹੋਏ ਸੀ ਤੇ ਉਹਨਾਂ ਨੇ ਫੋਟੋਆਂ ਖਿੱਚ ਕੇ ਤੇ ਜਦੋਂ ਧਵਾਈਆਂ ਤੇ ਦਿਖਾਉਂਦੇ ਸੀ ਆਪਣੇ ਆਪ ਨੂੰ ਉਹਨਾਂ ਫੋਟੋਆਂ ਦੇ ਵਿੱਚ ਨਾ ਦੇਖ ਕੇ ਤੁਸੀਂ ਆਪ ਹੀ ਨੋਰਮਲੀ ਜੀ ਗੱਲ ਆਈ ਸੋਚ ਸਕਦੇ ਹੋ ਕਿ ਕਿੰਨਾ ਕੁ ਧੱਕਾ ਲੱਗਿਆ ਹੋਣਾ ਉਦੋਂ ਦਿਲ ਨੂੰ।
ਅੱਛਾ, ਕੋਈ ਐਦਾਂ ਦਾ ਸਮਾਂ ਹੈਗਾ ਜਿਹੜਾ ਕੋਈ ਤੁਹਾਡਾ ਦੋਸਤ ਸੀ ਮੇਨ, ਤੁਹਾਡੇ ਨਾਲ ਪੜ੍ਹਦਾ ਹੋਵੇ, ਅੱਜ ਉਹ ਅਗਲੀ ਵਧੀਆ ਮੰਜ਼ਿਲ ਤੇ ਚਲੇ ਗਿਆ, ਤੁਸੀਂ ਅੱਜ ਉਸੇ ਮੰਜ਼ਿਲ ਤੇ ਹੀ ਘੁੰਮ ਰਹੇ ਹੋ?
ਹਾਂਜੀ, ਜਸਵਿੰਦਰ ਸਿੰਘ ਸੋਨੂ ਮੇਰੇ ਨਾਲ ਮੇਰਾ ਕਲਾਸ ਫੈਲੋ ਹੁੰਦਾ ਸੀ ਜੀ। ਅੱਜ ਉਹ ਸ਼ਾਇਦ ਕੋਈ ਸ਼ਹਿਰ ਮੈਂ ਨਾਮ ਨਹੀਂ ਜਾਣਦਾ, ਉੱਥੇ ਲੈਕਚਰ ਪ੍ਰੋਫੈਸਰ ਲੱਗਾ ਹੋਇਆ ਸ਼ਾਇਦ ਉਹ, ਤੇ ਮਿਲਦਾ ਮੈਨੂੰ। ਤੇ ਇੱਕ ਮੇਰਾ ਦੋਸਤ ਆ, ਉਹਨੇ ਵਧੀਆ ਜਿਊਲਰ ਦੀ ਸ਼ਾਪ ਖੋਲ੍ਹੀ ਹੋਈ, ਉਹ ਸਾਰੇ ਦੇਖਦਾ ਬੜਾ ਹੁੰਦਾ ਆ ਵੀ ਮਤਲਬ ਆਪਾਂ ਵੀ ਪੜ੍ਹੇ ਲਿਖੇ ਹੁੰਦੇ ਸ਼ਾਇਦ ਕੁਛ ਨਾ ਕੁਛ ਬਣ ਜਾਂਦੇ, ਪਰ ਨਹੀਂ, ਗੱਲ ਨਹੀਂ ਬਣੀ ਉਹ।
ਸਪੋਰਟ ਦੇ ਹਾਲਾਤ ਨੇ ਮਾਰਤਾ ਤੁਹਾਨੂੰ।
ਹਾਂਜੀ
ਅੱਛਾ, ਇਹ ਜਿਹੜਾ ਜੱਗੀ 420 ਹੈ, ਉਹਦੇ ਵਿੱਚ ਵੀ ਤੁਸੀਂ ਕੰਮ ਕੀਤਾ ਹੈ, ਉਹਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ, ਉਹਨਾਂ ਨੇ ਵੀ ਉਸ ਜੱਗੀ 420 'ਚ ਕੁਛ ਆਪਣਾ ਕਾਫੀ ਰੋਲ ਨਿਭਾਏ ਨੇ।
ਜੀ।
ਉਹਨਾਂ ਦੇ ਅੱਜ ਉਹ ਮੁੱਖ ਮੰਤਰੀ ਬਣ ਗਏ ਨੇ ਤੇ ਤੁਸੀਂ ਅੱਜ ਉੱਥੇ ਦੇ ਉੱਥੇ ਹੀ ਹੋ।
ਇਹ ਤਾਂ ਜੀ ਬਸ ਪਰਮਾਤਮਾ ਜਾਣਦਾ। ਬਾਕੀ ਮੈਂ ਦੱਸਿਆ ਜੀ, ਗਰੀਬੀ ਕੁਛ ਵੀ ਕਰਾ ਲੈਂਦੀ ਬੰਦੇ ਤੋਂ, ਤੇ ਨਹੀਂ ਅੱਗੇ ਜਾ ਪਾਏ, ਬਸ ਸਪੋਰਟ ਹੀ ਹੈ ਨਹੀਂ ਸੀ ਕੋਈ। ਗਰੀਬੀ ਨੇ ਆਪਣੀ ਉਹ ਛਾਪ ਛੱਡੀ ਨਹੀਂ ਆਪਣੇ ਤੋਂ। ਅੱਜ ਚਲੋ ਪਰਮਾਤਮਾ ਦੀ ਦਇਆ ਨਾਲ ਹਾਲਾਤ ਸਹੀ ਆ, ਬਟ ਦਿਲ 'ਚੋਂ ਕਸਕ ਰਹਿ ਜਾਂਦੀ ਆ ਗਾਇਕੀ ਵਾਲੀ ਵੀ ਜੇ ਉਸ ਦਿਨ ਮੇਰੇ ਕੋਲ ਰੁਪਈਆ ਹੁੰਦਾ ਮੈਂ ਵੀ ਕਿਤੇ ਕਾਮਯਾਬ ਹੋ ਜਾਂਦਾ, ਮੇਰੇ ਦਿਲ ਦਾ ਅਰਮਾਨ ਵੀ ਪੂਰਾ ਹੋ ਜਾਂਦਾ, ਮੈਂ ਵੀ ਕਿਤੇ ਬਾਹਲਾ ਵੱਡਾ ਨਹੀਂ ਕਹਿੰਦਾ, ਪਰ ਸਿੰਗਰਾਂ ਵਾਲੀ ਲਾਈਨ ਦੇ ਵਿੱਚ ਤਾਂ ਸ਼ਾਇਦ ਜਾ ਕੇ ਖੜਾ ਹੋਈ ਜਾਂਦਾ।
ਅੱਛਾ ਸਰ, ਲੋਕਾਂ ਕੋਲੋਂ ਤੂੰਬੀ ਦੀ ਕਲਾ ਹੈ, ਇਹ ਫਿਲਮ ਸਟਾਰਾਂ ਦੀਆਂ ਲੋਕਾਂ ਦੀਆਂ ਆਵਾਜ਼ਾਂ ਕੱਢ ਦਿੰਦੇ ਨੇ, ਇੱਕ ਸੀਟੀ ਦੀ ਕਲਾ ਦੱਸੀ ਜਾ ਰਹੀ ਹੈ ਤੁਹਾਡੇ ਕੋਲ, ਉਹ ਸੀਟੀ ਦੀ ਕਲਾ ਕੀ ਹੈ?
ਜਿਹੜੀ ਮੈਂ ਗਾਣਿਆਂ 'ਤੇ ਵਜਾ ਲੈਂਦਾ, ਮਿਊਜ਼ਿਕ 'ਤੇ ਵਜਾ ਲੈਂਦਾ, ਬਸ ਇਹ ਮੇਰਾ ਸ਼ੌਕ ਹੈ ਅਤੇ ਇਹੀ ਮੈਨੂੰ ਆਉਂਦਾ ਜੀ।
ਦੱਸੋਗੇ ਜਰਾ ਆਪਣੇ ਜਿਹੜੇ ਲੋਕ ਦੇਖ ਰਹੇ ਨੇ ਤੁਹਾਨੂੰ, ਉਹਨਾਂ ਨੂੰ ਦੱਸੋਗੇ ਕੀ ਕਲਾ ਹੈ ਸੀਟੀ ਦੀ ਤੁਹਾਡੇ ਕੋਲ?
ਹੀਰੋ ਫਿਲਮ 'ਚ ਇੱਕ ਬੰਸਰੀ ਵੱਜੀ ਜੀ, ਜੈਕੀ ਸ਼ਰੋਫ ਨੇ ਵਜਾਈ, ਉਹ ਬੰਸਰੀ ਤੁਹਾਨੂੰ ਸੁਣਾ ਦਿੰਦਾ।
ਸੁਣਾਓ।
ਜੇ ਤੁਸੀਂ ਬਾਕੀ ਗਾਣੇ ਜਿੱਦਾਂ ਜਿੱਦਾਂ ਤੁਸੀਂ ਕਹੋਗੇ ਮੈਂ ਸੁਣਾਵਾਂਗਾ। ਸਭ ਤੋਂ ਪਹਿਲਾਂ ਤੁਹਾਨੂੰ ਹੀਰੋ ਫਿਲਮ ਦੀ ਬੰਸਰੀ ਸੁਣਾਉਣਾ, ਜਿਹੜੀ ਮੈਨੂੰ ਬਹੁਤ ਵਧੀਆ ਲੱਗਦੀ ਵਜਾਉਣ 'ਤੇ।
ਅੱਛਾ, ਤੇ ਜਦੋਂ ਇਹ ਗਾਉਂਦੇ ਹੋ ਤੁਹਾਨੂੰ ਦਿੱਕਤ ਨਹੀਂ ਆਉਂਦੀ, ਜਿੱਦਾਂ ਸਾਹ ਦੇ ਆਪਣਾ ਕੱਢਣਾ, ਫਿਰ ਅੰਦਰ ਵਾਪਸ ਖਿੱਚਣਾ, ਇੱਕ ਜੀਭ ਦੇ ਨਾਲ ਵੀ ਬੜੀ ਤਗੜੀ ਕਲਾ ਹੈ ਵੀ ਜੀਭ ਨੂੰ ਵੀ ਅੱਗੇ ਪਿੱਛੇ ਘੁਮਾਉਣਾ, ਕਿ ਉਦੋਂ ਤੁਹਾਨੂੰ ਮਹਿਸੂਸ ਨਹੀਂ ਹੁੰਦਾ ਵੀ ਆਪਣੇ ਆਪ ਨੂੰ ਸਰੀਰ ਦੇ ਕੋਈ ਨਾਲ?
ਸਾਹ ਤਾਂ ਦੇਖੋ ਜ਼ੋਰ ਲੱਗਦਾ ਜੀ, ਮਤਲਬ ਗਾਉਂਦਿਆਂ ਵੀ ਜ਼ੋਰ ਲੱਗਦਾ, ਸੀਟੀ ਵਜਾਉਂਦਿਆਂ ਵੀ ਜ਼ੋਰ ਲੱਗਦਾ ਹੈ, ਤਾਂ ਉਹੀ ਚੀਜ਼ ਹੀ ਸਾਹ ਹੀ ਆ ਜਿਹਦਾ ਆਉਣਾ ਜਾਣਾ ਅੰਦਰ ਨੂੰ, ਤੇ ਜ਼ੋਰ ਤੇ ਲੱਗਦਾ, ਬਟ ਅਭਿਆਸ ਹੀ ਆ ਸਾਰਾ ਕੁਛ ਜੀ, ਬਸ ਇਹ ਅਭਿਆਸ ਦੇ ਜ਼ਰੀਏ ਹੀ ਹੈ ਜੀ ਥੋੜ੍ਹਾ ਜਿਹਾ।
ਅੱਛਾ, ਕਿ ਮੈਂ ਇਹ ਵੀ ਸੁਣਿਆ ਵੀ ਕਹਿੰਦੇ ਵੀ ਗਾਣਿਆਂ ਦੇ ਵਿੱਚ ਵੀ ਤੁਸੀਂ ਮਾਹਿਰ ਹੋ, ਕਦੀ ਅੱਜ ਤੱਕ ਕੋਈ ਇੱਦਾਂ ਦਾ ਗਾਣਾ ਕਿਹੜਾ ਜਿਹੜਾ ਤੁਹਾਨੂੰ ਲੋਕ ਜਾਣਿਆ ਜਾਂਦਾ?
ਮੈਂ ਤਾਂ ਜੀ ਬਸ ਗਲੀਆਂ ਦਾ ਸਿੰਗਰ ਆ ਜੀ, ਬਾਥਰੂਮ ਸਿੰਗਰ ਆ, ਕਿਸੇ ਸਟੇਜ 'ਤੇ ਨਹੀਂ, ਬਸ ਧਾਰਮਿਕ ਸਥਾਨਾਂ 'ਤੇ ਗਾ ਲਿਆ, ਗੁਰੂ ਘਰ 'ਚ ਮਾੜਾ ਮੋਟਾ ਗਾ ਲਿਆ, ਬਸ ਇਹੀ ਕਲਾਕਾਰ ਆ ਜੀ। ਮੈਂ ਐਵੇਂ ਕੋਈ ਫੜ ਛੱਡ ਦੇਵਾਂ ਕਿ ਮੈਂ ਫਲਾਨੀ ਸਟੇਜ 'ਤੇ ਚਲਾ ਗਿਆ, ਉੱਥੇ ਨਹੀਂ ਜੀ।
ਅੱਛਾ, ਕੀ ਕੋਈ ਕਿਹੜਾ ਗੀਤ ਹੈ ਜਿਹੜਾ ਲੋਕ ਤੁਹਾਡਾ ਸੁਣਨਾ ਚਾਹੁੰਦੇ ਨੇ ਵੀ ਅਗਲੇ ਨੂੰ ਦਿਲ ਨੂੰ ਭਾ ਜਾਵੇ ਗੀਤ ਤੁਹਾਡਾ, ਲੋਕ ਤੁਹਾਨੂੰ ਲੱਭਦੇ ਰਹਿਣ?
ਮੈਂ ਸਾਰੇ ਗਾਣੇ ਤਾਂ ਦੇਖੋ ਸਾਰੇ ਸਿੰਗਰ ਵੀ ਵਧੀਆ ਹੀ ਗਾਉਂਦੇ ਨੇ ਅਤੇ ਗਾਣੇ ਵੀ ਸਾਰੇ ਵਧੀਆ ਹੀ ਆ, ਹਰ ਇੱਕ ਸਿੰਗਰ ਆਪਣੇ ਵੱਲੋਂ ਵਧੀਆ ਹੀ ਗਾਉਂਦਾ, ਬਟ ਫਿਰ ਵੀ ਤੁਸੀਂ ਕਹਿੰਦੇ ਮੈਂ ਕੋਈ ਪੰਜਾਬੀ ਤੁਹਾਨੂੰ ਗਾਣਾ ਜ਼ਰੂਰ ਸੁਣਾਵਾਂਗਾ ਜੀ।
ਸੁਣਾਓ।
ਸੋਨੇ ਦੀ ਇੱਟ ਮਾਹੀਆ, ਓਏ ਰੱਬ ਤੈਨੂੰ ਕਲਮ ਦਿੱਤੀ, ਤੂੰ ਐਡੇ ਜ਼ੁਲਮ ਨਾ ਲਿਖ ਮਾਹੀਆ। ਉਹ ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਤੇ ਜਿਵੇਂ ਉਜੜਿਆ ਅਸੀਂ ਉਵੇਂ ਉਜੜੇ ਨਾ ਕੋਈ। ਓਏ ਕਿੱਦਾਂ ਕਰੀਦਾ ਗੁਜ਼ਾਰਾ, ਵੇ ਕਿੱਦਾਂ ਕਰੀਦਾ ਗੁਜ਼ਾਰਾ, ਉਹ ਕਿੱਦਾਂ ਕਰੀਦਾ ਗੁਜ਼ਾਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ, ਸਾਡਾ ਰੱਬ ਜਾਣਦਾ ਸਾਡਾ, ਓਏ ਰੱਬ ਜਾਣਦਾ ਸਾਡਾ, ਓਏ ਰੱਬ ਜਾਣਦਾ।
ਵਾਹ ਜੀ ਵਾਹ, ਵਾਕਈ ਰੱਬ ਜਾਣੂਗਾ। ਅੱਛਾ, ਤਾਂ ਮੈਨੂੰ ਇੱਕ ਗੱਲ ਦੱਸੋ, ਇੱਕ ਤੁਹਾਡੇ ਮੋੜ ਦੇ ਵਿੱਚ ਕਦੇ ਤੁਹਾਨੂੰ ਛਿੱਤਰ ਪਏ ਆ?
ਨਹੀਂ ਜੀ, ਕਦੇ ਨਹੀਂ ਇੱਦਾਂ ਹੋਇਆ।
ਨਹੀਂ, ਜਿਹੜਾ ਤੁਹਾਡੇ ਕੋਲ ਕਲਾ ਬੜੀ ਤਗੜੀ ਸੀਟੀ ਦੀ ਕਲਾ ਆ, ਕਦੇ ਸੀਟੀ ਵਜਾ ਰਿਹਾ, ਕਿਸੇ ਕੁੜੀ ਨੇ ਦੇਖ ਕੇ ਕਹਿ ਤਾ ਹੋਵੇ ਵੀ ਮੈਨੂੰ ਦੇਖ ਕੇ ਸੀਟੀ ਵਜਾ ਰਿਹਾ?
ਪਰਮਾਤਮਾ ਦੀ ਦਇਆ ਜੀ, ਜਦੋਂ ਸੀਟੀ ਵਜਾ ਲੈਂਦਾ ਨਾ, ਮਤਲਬ ਲੋਕ ਖੜ੍ਹ ਕੇ ਇੱਕ ਵਾਰੀ ਸੁਣਨਾ ਜ਼ਰੂਰ ਪਸੰਦ ਕਰਦੇ ਆ।
ਹਾਂ,
ਤੇ ਸਾਡੇ ਮੁਹੱਲੇ ਦੀਆਂ ਜਿੰਨੀਆਂ ਵੀ ਲੇਡੀਜ਼ ਨੇ ਜਾਂ ਬੱਚੇ ਜਾਂ ਵੱਡੇ, ਸਾਰੇ ਲਾਈਕ ਕਰਦੇ ਜਦੋਂ ਮੈਂ ਵਜਾਉਂਦਾ ਨਾ। ਮਤਲਬ ਇੰਨਾ ਹੈਗਾ ਵੀ ਜ਼ਿਆਦਾਤਰ ਤਾਂ ਬਾਹਰ ਨਿਕਲ ਕੇ ਇੱਕ ਵਾਰੀ ਸੁਣਦੇ ਜ਼ਰੂਰ ਆ, ਤੇ ਕਈ ਤਾਂ ਮਤਲਬ ਆ ਕੇ ਬੱਚੇ ਜਾਂ ਕੁਛ ਕਹਿ ਵੀ ਜਾਂਦੇ ਆ ਕੇ, ਨਹੀਂ ਅੱਜ ਵਾਲਾ ਉਹ ਵਾਲਾ ਨਹੀਂ, ਉਹ ਵਾਲਾ ਸੁਣਨਾ, ਅੱਜ ਇਹ ਵਾਲਾ ਨਹੀਂ, ਉਹ ਵਾਲਾ ਗਾਣਾ ਵਜਾਈ, ਤਾਂ ਮਤਲਬ ਇੱਦਾਂ ਹੀ।
ਅੱਛਾ, ਇੱਕ ਪਾਸੇ ਦੇਖਿਆ ਜਾਵੇ, ਚਲੋ ਤੁਸੀਂ ਤੇ ਇੱਕ ਸੰਗੀਤ ਨਾਲ ਜੁੜੇ ਹੋ, ਮੁਕੱਦਰ ਨੇ ਸਾਥ ਨਹੀਂ ਦਿੱਤੇ ਤੁਹਾਡੇ। ਚਲੋ ਵਾਹਿਗੁਰੂ, ਮੈਂ ਇਹ ਕਹਿੰਦਾ ਵੀ ਤੁਹਾਡੇ ਮੁਕੱਦਰ ਦਾ ਜ਼ਰੂਰ ਸਾਥ ਮਿਲੂਗਾ ਤੁਹਾਨੂੰ। ਅੱਛਾ, ਜਿੱਦਾਂ ਅੱਜ ਕੱਲ੍ਹ ਨੌਜਵਾਨ ਬਿਲਕੁਲ ਨਸ਼ੇ 'ਚ ਭਟਕਿਆ ਪਿਆ, ਕੋਈ ਐਦਾਂ ਦਾ ਕੋਈ ਗੀਤ ਕੱਢਿਆ ਅੱਜ ਤੱਕ ਤੁਸੀਂ?
ਤੇ ਮੈਂ ਤਾਂ ਜੀ ਮਤਲਬ ਨਸ਼ੇ ਵਾਲਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਕੁੱਲੇ ਟੁੱਟ ਗਏ ਨੇ ਕਾਵਾਂ ਦੇ, ਉਹ ਸੋਹਣਿਆ, ਓਏ ਕੁੱਲੇ ਟੁੱਟ ਗਏ ਨੇ ਕਾਵਾਂ ਦੇ, ਇਹ ਬੰਦ ਕਰੋ ਚਿੱਟਾ ਵੇਚਣਾ, ਤੇ ਬੱਚੇ ਮੁੱਕ ਚੱਲੇ ਮਾਵਾਂ ਦੇ, ਓਏ ਬੱਚੇ ਮੁੱਕ ਚੱਲੇ ਮਾਵਾਂ ਦੇ।
ਸਰ, ਤੁਹਾਨੂੰ ਮੁਲਾਕਾਤ ਕਰਾਈ ਹੈ, ਹਰ ਤਰ੍ਹਾਂ ਦੀ ਉਹਨਾਂ ਨੇ ਆਪਣੀ ਕਲਾ ਦੱਸੀ ਹੈ ਵੀ ਸੀਟੀ ਨਾਲ ਵੀ ਦੱਸੀ ਹੈ ਔਰ ਲੋਕਾਂ ਨੂੰ ਨਸ਼ੇ ਦਾ ਮੈਸੇਜ ਵੀ ਦਿੱਤਾ ਵੀ ਲੋਕ ਨਸ਼ੇ ਦੇ ਵਿੱਚ ਮਾਵਾਂ ਦੇ ਪੁੱਤ ਚਲੇ ਜਾਂਦੇ ਨੇ ਪਰ ਪੁੱਤ ਨਹੀਂ ਲੱਭਦੇ। ਤੇ ਮੈਂ ਅਪੀਲ ਹੈ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਵੀ ਆਪਣਾ ਨਸ਼ੇ ਤੋਂ ਬਚ ਕੇ ਆਪਣਾ ਧਾਰਮਿਕ ਵੱਲ ਧਿਆਨ ਦਿਓ। ਤੇ ਮੈਂ ਇਹੀ ਕਹਿਣਾ ਆ ਵੀ ਇਸ ਵੀਰ ਦਾ ਜ਼ਰੂਰ ਸਾਥ ਦਿਓ, ਜਿਹੜੇ ਆਪਣੇ ਗਰੀਬੀ ਹਾਲਾਤ ਦੇ ਵਿੱਚ ਵੀ ਲੰਘ ਕੇ ਅਗਰ ਕਹਿੰਦਾ ਅੱਜ ਮੈਨੂੰ ਗਰੀਬੀ ਨਾ ਹੁੰਦੀ ਤੇ ਮੇਰੇ ਹਾਲਾਤ ਉੱਪਰ ਹੁੰਦੇ, ਲੇਕਿਨ ਕੋਈ ਨਾ ਕੋਈ ਕਾਰਨ ਹੁੰਦਾ ਵੀ ਜਿਹੜਾ ਕਾਰਨਾਂ ਦੇ ਕਾਰਨ ਕੇ ਇਨਸਾਨ ਪਿੱਛੇ ਰਹਿ ਜਾਂਦਾ। ਇਸ ਨੂੰ ਮਾਰ ਗਈ ਇਨਸਾਨ ਨੂੰ ਗਰੀਬੀ। ਡੇਲੀ ਪੋਸਟ ਤੇ ਪ੍ਰਕਾਸ਼ ਜੱਸਾ, ਲੁਧਿਆਣਾ।